ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ Maska chaska Times ਤੇ। ਅੱਜ ਅਸੀਂ ਗੱਲ ਕਰਾਂਗੇ ਹੈਲਥ ਦੀ, ਤੇ ਹੈਲਥ ਦੀ ਜੇ ਗੱਲ ਸਟਾਰਟ ਹੁੰਦੀ ਹੈ ਤੇ ਨਾਲ ਹਸਪੀਟਲ ਜਿਹੜੇ ਨੇ ਉਹਨਾਂ ਦੀ ਵੀ ਗੱਲ ਨਾਲ ਚੱਲੇਗੀ। ਅਸੀਂ ਗੱਲ ਕਰ ਰਹੇ ਕਿ ਗੁਰਦਾਸਪੁਰ ਦੇ ਵਿੱਚ ਬਹੁਤ ਹੀ ਨਵੇਂ ਹਸਪੀਟਲ ਖੁੱਲੇ ਆ, ਉਹਨਾਂ ਦਾ ਸਵਾਗਤ ਹੈ ਤੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਬਾਹਰੋਂ ਆਣ ਕੇ ਇੱਥੇ ਹਸਪੀਟਲ ਖੋਲੇ ਨੇ। ਤੇ ਅਸੀਂ ਇਹ ਕਹਾਂਗੇ ਗੁਰਦਾਸਪੁਰ ਦੇ ਵਿੱਚ ਇਸ ਟਾਈਮ ਮੈਡੀਕਲ ਦੀਆਂ ਸਹੂਲਤਾਂ ਜਿਹੜੀਆਂ ਬਹੁਤ ਵਧੀਆ ਤਰੀਕੇ ਨਾਲ ਮਿਲ ਰਹੀਆਂ ਨੇ। ਪਰ ਦੂਜੇ ਪਾਸੇ ਅਸੀਂ ਇਹ ਵੀ ਦੇਖਾਂਗੇ ਕਿ ਉਹ ਹਸਪੀਟਲ ਗਵਰਨਮੈਂਟ ਦੇ ਸਾਰੇ ਪੈਰਾਮੀਟਰ ਜਿਹੜੇ ਉਹ ਪੂਰੇ ਕਰਦੇ ਨੇ। ਜਿਵੇਂ ਕਿ ਇਹਨਾਂ ਹਸਪੀਟਲਾਂ ਨੇ, ਮੈਂ ਮੋਟਾ-ਮੋਟਾ ਤੁਹਾਨੂੰ ਦੱਸ ਦਿੰਦਾ ਵਾਂ ਕਿ ਇਹਨਾਂ ਦੀਆਂ ਇੱਕ ਕੈਟਾਗਰੀਆਂ ਹੁੰਦੀਆਂ ਨੇ, ਮਤਲਬ ਕਿ 1, 2, 3, 4, ਮਤਲਬ ਇਸ ਤੋਂ ਅਬਵ ਵੀ ਚਲੇ ਜਾਂਦੀਆਂ, ਬਟ ਅਸੀਂ ਜਿਹੜੀਆਂ ਸਾਡੇ ਗੁਰਦਾਸਪੁਰ ਨੇ, ਅਸੀਂ ਇਹਨਾਂ ਸਾਰੇ ਹਸਪੀਟਲਸ ਦੀ ਗੱਲ ਕਰਾਂਗੇ। ਜਿਵੇਂ ਨਰਸਿੰਗ ਹੋਮ ਹੋ ਗਏ, ਕੋਈ ਹਸਪੀਟਲ ਹੋ ਗਿਆ, ਕੋਈ ਕਲੀਨਿਕ ਹੋ ਗਿਆ, ਅਸੀਂ ਇਹਨਾਂ ਸਾਰਿਆਂ ਦੀ ਗੱਲ ਕਰਾਂਗੇ। ਇਹਨਾਂ ਤੋਂ ਪਹਿਲੇ ਕੀ ਹੁੰਦਾ ਕਿ ਇਹਨਾਂ ਨੇ ਜੇ ਹਸਪੀਟਲ ਬਣਾਉਣਾ ਤੇ ਇਹਨਾਂ ਨੇ ਇੱਕ NBC ਦੀ 2016 ਚ ਜਿਹੜੀ ਅਮੈਂਡਮੈਂਟ ਆਈ ਸੀ, ਉਹਨੂੰ ਫੋਲੋ ਕਰਨਾ ਹੁੰਦਾ ਬਿਲਡਿੰਗ ਵਾਸਤੇ। ਉਸ ਤੋਂ ਬਾਅਦ ਇਹਨਾਂ ਨੇ NABH ਨੂੰ ਵੀ ਫੋਲੋ ਕਰਨਾ ਹੁੰਦਾ, ਉਸ ਤੋਂ ਬਾਅਦ STP ਤੇ ETP। ਇਸ ਤੋਂ ਬਾਅਦ ਅਲੱਗ-ਅਲੱਗ ਇਹਨਾਂ ਨੇ ਹੋਰ ਵੀ ਕਾਫੀ ਜਗ੍ਹਾ ਤੋਂ ਲਾਇਸੈਂਸ ਲੈਣੇ ਹੁੰਦੇ ਨੇ, ਜਿਵੇਂ PCB, IPHS ਤੇ ਹੋਰ ਵੀ ਕਾਫੀ ਸੰਸਥਾਵਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਰਿਕਮੈਂਡ ਕਰਨਾ ਹੁੰਦਾ ਹਸਪੀਟਲ ਨੂੰ ਮਾਨਤਾ ਦੇਣ ਵਾਸਤੇ ਕਿ ਹਾਂ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਫੁੱਲਫਿਲ ਕਰ ਰਿਹਾ ਵਾ। ਅਸੀਂ ਦੇਖਾਂਗੇ ਕਿ ਗੁਰਦਾਸਪੁਰ ਦੇ ਜਿਹੜੇ ਹਸਪੀਟਲ ਨੇ, ਕੀ ਇਹ ਸਾਰੀਆਂ ਚੀਜ਼ਾਂ ਪੂਰੀਆਂ ਕਰ ਰਹੇ ਨੇ। ਅਗਰ ਇਹਨਾਂ ਦੀਆਂ ਕੋਈ ਅਧੂਰੀਆਂ ਹੋਣਗੀਆਂ ਤੇ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਇਹ ਸਾਰੀਆਂ ਪੂਰੀਆਂ ਕਰਾਵਾਂਗੇ। ਕਿਉਂ? ਕਿਉਂਕਿ ਸਾਡੇ ਗੁਰਦਾਸਪੁਰ ਦੇ ਵਿੱਚ ਹਸਪੀਟਲ ਤੇ ਬਹੁਤ ਨੇ, ਪਰ ਇਹ ਆਏ ਦਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਹੈਪਨਿੰਗ ਹੋ ਜਾਂਦੀ ਹੈ ਤੇ ਲੋਕ ਉੱਥੇ ਧਰਨਾ ਲਾਉਂਦੇ ਨੇ, ਤੇ ਅਸੀਂ ਉਹਨਾਂ ਲੋਕਾਂ ਦਾ ਸਹਿਯੋਗ ਕਰਾਂਗੇ। ਪਰ ਦੂਸਰੇ ਪਾਸੇ ਇੱਕ ਦੇਖਣ ਵਾਲੀ ਗੱਲ ਇਹ ਹੈ ਕਿ ਹਸਪੀਟਲ ਜਿਹੜਾ ਇਨਕਮ ਸੋਰਸ ਜਿਹੜਾ ਵਾ, ਜਿਹੜੇ ਆਮ ਜਿਹੜੇ ਇੱਥੋਂ ਦੇ ਲੋਕਲ ਲੋਕ ਨੇ, ਪਰ ਜਿਹੜਾ ਮੇਨ ਐਕਸ ਸਰਵਿਸਮੈਨ ਆ, ਉਹਦੇ ਤੇ ਜਿਹੜਾ ਧੰਦਲੀ ਜਿਹੜੀ ਉਹ ਬਹੁਤ ਹਾਈ ਲੈਵਲ ਤੇ ਹੋ ਰਹੀ ਹੈ। ਤੇ ਅਸੀਂ ਉਹ ਦੋ ਤਿੰਨ ਹਸਪੀਟਲ ਜਿਹੜੇ ਆਇਡੈਂਟੀਫਾਈ ਵੀ ਕੀਤੇ ਨੇ, ਉਹਨਾਂ ਦੇ ਨਾਮ ਵੀ ਦੱਸਾਂਗੇ, ਕਿਵੇਂ ਧੰਦਲੀ ਹੋ ਰਹੀ ਆ, ਉਹ ਹਰ ਚੀਜ਼ ਜਿਹੜੀ ਆ ਉਹ ਜੱਗ ਜ਼ਾਹਿਰ ਕਰਾਂਗੇ। ਦੇਖਦੇ ਰਹੋ Maska chaska Times ਗੁਰਦਾਸਪੁਰ।